ਭਾਰਤ ਦਾ 102 ਨੰਬਰ ਜਿਹੜਾ ਆਇਆ ਹੈਗਾ ਤੇ ਦੂਜੇ ਬੰਨੇ ਭਾਰਤ ਵੱਲੋਂ ਆਪਣੇ ਆਪ ਨੂੰ ਤੀਜੀ ਇਕਨੋਮੀ ਬਣਨ ਦੇ ਦਾਅਵੇ ਕਰਨੇ, ਫਿਰ ਕੀ ਇਹ ਇਕਨੋਮੀ ਥੱਲੇ ਵਾਲੇ ਲੈਵਲ ਤੇ ਨਹੀਂ ਪਹੁੰਚਦੀ ਹੈਗੀ? ਕਿਉਂਕਿ ਕੁਝ ਸਾਲ ਪਹਿਲਾਂ ਆਪਾਂ ਇਹ ਵੀ ਚਰਚਾ ਕੀਤੀ ਸੀ ਕਿ ਜਿਹੜੀ ਭਾਰਤ ਦੀ ਜੀਡੀਪੀ ਹੈਗੀ ਹੈ, ਉਹ ਕਿਤੇ ਨਾ ਕਿਤੇ ਉਸ ਲੈਵਲ ਤੱਕ ਨਹੀਂ ਪਹੁੰਚਦੀ ਹੈਗੀ। ਇਹਦੇ ਬਾਰੇ ਕੀ ਕਹੋਗੇ?
ਉਹਨਾਂ ਨੇ ਸੀਰੀਅਸ ਕੈਟਾਗਰੀ ਵਿੱਚ ਰੱਖਿਆ। ਉਹ ਕਹਿੰਦੇ ਵੀ ਜਿਹੜਾ ਭਾਰਤ ਹੈਗਾ, ਇੱਕ ਤਾਂ ਇਹਦੇ ਵਿੱਚ ਪਾਵਰਟੀ ਹੈਗੀ ਆ, ਹਨਾ, ਵੀ ਗਰੀਬੀ ਬਹੁਤ ਹੈਗੀ ਆ। ਦੂਜਾ ਚਾਈਲਡ ਮਾਲ ਨਿਊਟ੍ਰੀਸ਼ਨ, ਜਿਹੜੇ ਬੱਚਿਆਂ ਦੀ ਜਿਹੜੀ ਸਿਹਤ ਹੈਗੀ ਆ, ਉਹ ਕਿਉਂਕਿ ਉਹਨਾਂ ਨੂੰ ਪੂਰੀ ਖੁਰਾਕ ਨਹੀਂ ਮਿਲਦੀ, ਉਹਦੇ ਕਰਕੇ।
ਜੀ।
ਤੀਸਰਾ ਅਨਈਕੁਅਲ ਫੂਡ ਡਿਸਟ੍ਰੀਬਿਊਸ਼ਨ ਆ ਜਿਹੜੀ, ਸੋ ਜਿਹੜਾ ਭਾਰਤ ਵਿੱਚ ਜਿਹੜੀ ਹੈਗੀ ਆ, ਜਿਹੜੀ ਫੂਡ ਦੀ ਡਿਸਟ੍ਰੀਬਿਊਸ਼ਨ ਆ, ਉਹ ਅਨਈਕੁਅਲ ਹੈਗੀ ਆ।
ਹੂੰ
ਤੇ ਦੂਸਰਾ ਪੂਅਰ ਜਿਹੜੀ ਪੂਅਰ ਸੈਨੀਟੇਸ਼ਨ ਤੇ ਪੂਅਰ ਜਿਹੜੀ ਪੋਲੀਟੀਕਲ ਇਨਸਟੇਬਿਲਿਟੀ ਹੈ, ਉਹਦੇ ਕਰਕੇ ਸਾਰਾ ਇਹ ਜਿਹੜੇ ਗਰਾਊਂਡ ਤੇ ਜਿਹੜੀਆਂ ਜਿਹੜੀਆਂ ਸੰਸਥਾਵਾਂ ਗਰੀਬ ਲੋਕਾਂ ਨੂੰ ਅਨਾਜ ਪਹੁੰਚਾਉਣ ਲਈ ਜ਼ਿੰਮੇਵਾਰ ਨੇ, ਉਹ ਬਹੁਤ ਸਾਰਾ ਅਨਾਜ ਨੇ ਜਿਹੜਾ ਰਾਹ ਵਿੱਚ ਹੀ ਵੇਚ ਦਿੰਦੀਆਂ ਨੇ ਤੇ ਉਹ ਗਰੀਬਾਂ ਤੱਕ ਨਹੀਂ ਪਹੁੰਚਦਾ।
ਹੂੰ ਹੂੰ ਜੀ ਜੀ।
ਤੇ ਉਹ ਜਿਹੜਾ ਨਹੀਂ ਪਹੁੰਚਦਾ, ਫਿਰ ਉਹ ਗੈਪ ਆ, ਉਹ ਗਰੀਬੀ ਨੂੰ ਹੋਰ ਵਧਾਉਂਦਾ, ਭੁੱਖਮਰੀ ਨੂੰ ਹੋਰ ਵਧਾਉਂਦਾ। ਤੇ ਜਿਹੜੇ ਲੋਕ ਇਹ ਦਾਅਵਾ ਕਰਦੇ ਆ ਅਸੀਂ ਪਿਛਲੇ 10-15 ਸਾਲ 'ਚ 70 ਸਾਲਾਂ ਦੀ ਗਰੀਬੀ ਕੱਢ ਦਿੱਤੀ ਆ, ਤਾਂ ਉਹ ਇਹਨਾਂ ਖਬਰਾਂ ਨੂੰ ਸਾਹਮਣੇ ਰੱਖਣ ਵੀ ਅੱਜ ਵੀ 102 ਨੰਬਰ ਹੈ ਔਰ ਸੀਰੀਅਸ ਕੈਟਾਗਰੀ ਵਿੱਚ ਹੈ ਜਿਹੜਾ ਉਹ ਭਾਰਤ ਨੂੰ ਰੱਖਿਆ ਗਿਆ।
ਹੂੰ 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 ਹੂੰ। ਗੱਲਬਾਤ ਕਰ ਲੈਂਦੇ ਹਾਂ ਦੁਨੀਆ ਦੇ ਭੁੱਖਮਰੀ ਦੀ ਜਿਹੜੀ ਰਿਪੋਰਟ ਜਾਂ ਜਿਹੜਾ ਇੱਕ ਹੰਗਰ ਇੰਡੈਕਸ ਜਾਰੀ ਹੁੰਦਾ ਹੈ। ਸਰਦਾਰ ਅਵਤਾਰ ਸਿੰਘ ਜੀ, ਕਿਵੇਂ ਦੇਖਦੇ ਹੋ, ਕਿਹੜੀਆਂ-ਕਿਹੜੀਆਂ ਕੰਟਰੀਜ਼ ਉੱਪਰ ਹੈਗੀਆਂ ਨੇ ਔਰ ਕਿਵੇਂ ਦੇਖਦੇ ਹੋ ਕੀ ਕੁਝ ਇਸ ਹੰਗਰ ਇੰਡੈਕਸ 'ਚ ਹੁੰਦਾ ਹੈ, ਕੀ ਇਹ ਡਾਟਾ ਵਗੈਰਾ ਕਿਵੇਂ ਲਿਆ ਜਾਂਦਾ ਹੈ? ਤੇ ਹਰੇਕ ਸਾਲ ਇਹਦੀ ਆਪਾਂ ਦੇਖਿਆ ਕਿ ਰਿਪੋਰਟ ਕਾਫੀ ਸਾਰੀਆਂ ਚੀਜ਼ਾਂ ਨੂੰ ਹੰਗਰ ਇੰਡੈਕਸ ਦੀ ਆਉਂਦੀ ਹੈ। ਫਿਰ ਆਪਾਂ ਇਹ ਵੀ ਦੇਖਿਆ ਕਿ ਕਿਹੜੇ ਲੋਕ ਕਿਹੜੀਆਂ ਕੰਟਰੀਆਂ 'ਚ ਸਭ ਤੋਂ ਵੱਧ ਖੁਸ਼ ਰਹਿੰਦੇ ਨੇ, ਉਹ ਵੀ ਰਿਪੋਰਟਸ ਇੱਦਾਂ ਦੀਆਂ ਵੀ ਆਉਂਦੀਆਂ ਰਹਿੰਦੀਆਂ ਨੇ। ਕੀ ਹੁੰਦੀ ਹੈ ਇਹੋ ਜਿਹੀਆਂ ਰਿਪੋਰਟਸ ਦੀ ਮਹੱਤਤਾ, ਕਿਵੇਂ ਦੇਖਦੇ ਹੋ?
ਹਾਂ, ਹਾਂਜੀ। ਸੋ ਇੰਟਰਨੈਸ਼ਨਲ ਲੈਵਲ ਤੇ ਜਿਹੜੀਆਂ ਸੰਸਥਾਵਾਂ ਬਣੀਆਂ ਨੇ, ਉਹ ਭੁੱਖਮਰੀ ਦਾ ਸ਼ਿਕਾਰ ਮੁਲਕਾਂ ਬਾਰੇ ਜਿਹੜੀ ਹੈ, ਇੱਕ ਪੂਰੀ ਦੁਨੀਆ ਦੇ ਭੁੱਖਮਰੀ ਦਾ ਸ਼ਿਕਾਰ ਮੁਲਕਾਂ ਬਾਰੇ ਇੱਕ ਰਿਪੋਰਟ ਤਿਆਰ ਕਰਦੇ ਆ। ਉਹਨਾਂ ਦੇ ਜਿਹੜੇ ਸੰਗਠਨ ਨੇ ਉਹ ਸਰਵੇ ਕਰਦੇ ਹੈਗੇ ਆ ਫੂਡ ਦੀ ਜਿਹੜੀ ਹੈਗੀ ਆ, ਇੱਕ ਤਾਂ ਵੀ ਕਿੰਨਾ ਫੂਡ ਆ ਉਸ ਮੁਲਕ ਵਿੱਚ ਪੈਦਾ ਹੁੰਦਾ, ਕਿੰਨਾ ਫੂਡ ਐਕਸਪੋਰਟ ਹੋ ਜਾਂਦਾ, ਉਹਦੇ ਵਿੱਚੋਂ ਜਿਹੜਾ ਫੂਡ ਬਚ ਗਿਆ ਉਹ ਜਿਹੜਾ ਹੈਗਾ ਕਿਸ ਢੰਗ ਨਾਲ ਆ ਜਿਹੜਾ ਉਹ ਉੱਥੋਂ ਦੀ ਆਬਾਦੀ ਵਿੱਚ ਡਿਸਟਰੀਬਿਊਟ ਹੁੰਦਾ, ਉੱਥੋਂ ਦੀ ਆਬਾਦੀ ਦਾ ਇਕਨੋਮਿਕ ਸਟੇਟਸ ਕੀ ਹੈ, ਆਇਆ ਉਹ ਫੂਡ ਖਰੀਦਣ ਦੇ ਸਮਰੱਥ ਕਿੰਨੇ ਨੇ, ਫ੍ਰੀ ਦਾ ਜਿਹੜਾ ਸਰਕਾਰ ਵੱਲੋਂ ਫੂਡ ਦਿੱਤਾ ਜਾਂਦਾ ਉਹ ਕਿੰਨੇ ਲੋਕ ਨੇ।
ਜੀ। ਹੂੰ
ਸੋ ਇਹ ਬਹੁਤ ਸਾਰੇ ਪੈਰਾਮੀਟਰਸ ਹੈਗੇ ਆ ਜਿਨ੍ਹਾਂ ਦੇ ਹਿਸਾਬ ਨਾਲ ਉਹ ਭੁੱਖਮਰੀ ਦੇ ਸ਼ਿਕਾਰ ਲੋਕਾਂ ਬਾਰੇ ਜਿਹੜਾ ਹੈਗਾ ਜਿਹੜੀ ਆ ਉਹ ਰਿਪੋਰਟਾਂ ਜਾਰੀ ਕਰਦੇ ਆ। ਸੋ 2025 ਦੀ ਜਿਹੜੀ ਰਿਪੋਰਟ ਆਈ ਹੈਗੀ ਆ, ਉਹਦੇ ਵਿੱਚ Somalia, South Sudan, Madagascar, Democratic Republic of Congo, Haiti, ਇਹ ਜਿਹੜੇ ਸਾਊਥ ਅਫਰੀਕਨ ਜਿਹੜੇ ਕੰਟਰੀ ਹੈਗੇ ਆ, ਇਹ ਸਭ ਤੋਂ ਟੌਪ ਤੇ ਜਿਹੜੇ ਹੈਗੇ ਲਿਸਟ ਵਿੱਚ ਆਉਂਦੇ ਆ। ਇਹਨਾਂ ਵਿੱਚ ਬਹੁਤ ਵੱਡੀ ਆ ਜਿਹੜੀ ਭੁੱਖਮਰੀ ਹੋਈ ਹੋਈ ਹੈ।
ਜੀ ਜੀ।
ਇਹਦੇ ਕਾਰਨ ਉਹ ਦੱਸ ਰਹੇ ਆ ਵੀ ਇੱਕ ਤਾਂ ਫਲੱਡਿੰਗ ਆ, ਦੂਸਰਾ ਵਾਇਲੈਂਸ ਆ ਤੇ ਸਿਵਲ ਅਨਰੈਸਟ ਹੈਗੀ ਆ। ਇਹਦੇ ਨਾਲ ਹੀ ਜਿਹੜੀ ਪਾਵਰਟੀ ਹੈਗੀ ਆ, ਜਿਹੜੀ ਗਰੀਬੀ ਆ, ਉਹ ਬਹੁਤ ਵੱਡਾ ਜਿਹੜਾ ਰੋਲ ਪਲੇ ਕਰਦੀ ਹੈ।
ਹੂੰ ਜੀ।
ਜਿਹੜੀਆਂ ਲਗਾਤਾਰ ਉੱਥੇ ਪੋਲੀਟੀਕਲ ਇਨਸਟੇਬਿਲਿਟੀ ਆ, ਜੰਗਾਂ ਲੱਗੀਆਂ ਹੋਈਆਂ ਨੇ, ਉਹਦੇ ਕਰਕੇ ਵੀ ਹੁੰਦਾ ਹੈ।
ਜੀ ਜੀ
ਉੱਥੇ ਇਕਨੋਮਿਕ ਇਨਸਟੇਬਿਲਿਟੀ ਵੀ ਹੈ, ਆਰਥਿਕ ਤੌਰ ਤੇ ਵੀ ਬਹੁਤ ਵੱਡਾ ਪਸਾਰਾ, ਜਿਹੜੇ ਅਮੀਰ ਨੇ ਉਹ ਅਮੀਰ ਨੇ, ਜਿਹੜੇ ਗਰੀਬ ਨੇ ਉਹ ਅੱਤ ਦੇ ਗਰੀਬ ਨੇ।
ਜੀ
ਸੋ ਉਹਨਾਂ ਵਿੱਚ ਜਿਹੜੀ ਇਕਨੋਮਿਕ ਇਨਸਟੇਬਿਲਿਟੀ ਆ, ਵੀ ਕੋਈ ਜਿਹੜੀ ਹੈਗੀ ਆ ਐਗਰੀਕਲਚਰ ਕਲੀਅਰ ਨਹੀਂ ਹੈਗਾ, ਜਿਹੜਾ ਇਨਫਰਾਸਟ੍ਰਕਚਰ ਆ ਇੰਡਸਟਰੀਅਲਾਈਜੇਸ਼ਨ ਦਾ, ਉਹ ਕੋਈ ਮਜ਼ਬੂਤ ਨਹੀਂ ਹੈਗਾ ਇੱਕ, ਤੇ ਦੂਸਰਾ ਵੀਕ ਗਵਰਨੈਂਸ।
ਜੀ
ਇਹ ਬਹੁਤ ਸਾਰੇ ਜਿਹੜੇ ਕਾਰਨ ਆ ਉਹਨਾਂ ਨੇ ਦਿੱਤਾ।
ਹੂੰ ਹੂੰ
ਸੋ ਪਾਵਰਟੀ ਜਿਹੜੀ ਗਰੀਬੀ ਆ, ਜੰਗ, ਇਕਨੋਮਿਕ ਇਨਸਟੇਬਿਲਿਟੀ ਆਰਥਿਕ ਅਸਥਿਰਤਾ, ਕਲਾਈਮੇਟ ਚੇਂਜ ਤੇ ਵੀਕ ਗਵਰਨੈਂਸ ਮੀਨਸ ਸਰਕਾਰਾਂ ਨੇ ਜਿਹੜੀਆਂ ਬਹੁਤ ਕਮਜ਼ੋਰ ਨੇ, ਕਦੇ ਰਾਜ ਪਲਟਾ ਹੋ ਜਾਂਦਾ, ਕਦੇ ਸਰਕਾਰ ਬਣ ਜਾਂਦੀ ਹੈਗੀ।
ਜੀ ਜੀ
ਸੋ ਇਹਦੇ ਚੋਂ ਇਹ ਜਿਹੜੇ ਮੁਲਕ ਨੇ ਸਾਊਥ।
ਹੂੰ ਤੇ ਇਹਦੇ 'ਚ ਹੁਣ ਜਿਹੜਾ ਭਾਰਤ ਦਾ 102 ਨੰਬਰ ਜਿਹੜਾ ਆਇਆ ਹੈਗਾ, ਤੇ ਦੂਜੇ ਬੰਨੇ ਭਾਰਤ ਵੱਲੋਂ ਆਪਣੇ ਆਪ ਨੂੰ ਤੀਜੀ ਇਕੋਨਮੀ ਬਣਨ ਦੇ ਦਾਅਵੇ ਕਰਨੇ, ਫਿਰ ਕੀ ਇਹ ਇਕੋਨਮੀ ਥੱਲੇ ਵਾਲੇ ਲੈਵਲ ਤੇ ਨਹੀਂ ਪਹੁੰਚਦੀ ਹੈਗੀ? ਕਿਉਂਕਿ ਕੁਝ ਸਾਲ ਪਹਿਲਾਂ ਆਪਾਂ ਇਹ ਵੀ ਚਰਚਾ ਕੀਤੀ ਸੀ ਕਿ ਜਿਹੜੀ ਭਾਰਤ ਦੀ GDP ਹੈਗੀ ਹੈ ਉਹ ਕਿਤੇ ਨਾ ਕਿਤੇ ਉਸ ਲੈਵਲ ਤੱਕ ਨਹੀਂ ਪਹੁੰਚਦੀ ਹੈਗੀ। ਇਹਦੇ ਬਾਰੇ ਕੀ ਕਹੋਗੇ?
ਹਾਂਜੀ, ਸੋ ਇੱਕ ਪਾਸੇ ਭਾਰਤ ਦੇ ਨੇਤਾ ਇਹ ਦਾਅਵੇ ਕਰ ਰਹੇ ਹੈਗੇ ਆ ਵੀ ਅਸੀਂ ਤੀਜੀ ਇਕੋਨਮੀ ਬਣਨ ਜਾ ਰਹੇ ਹੈਗੇ ਆ, ਪਰ ਜਿਹੜੀ ਭੁੱਖਮਰੀ ਦੀ ਰਿਪੋਰਟ ਆ ਉਹ ਤੁਸੀਂ ਦੇਖੋ 102 ਨੰਬਰ ਤੇ ਆਇਆ। It means ਉਹ ਤੋਂ ਪਹਿਲਾਂ ਜਿਹੜੇ ਹੈਗੇ ਆ ਉਹ ਪਹਿਲੇ ਨੰਬਰ ਤੇ ਆਪਾਂ ਜੇ ਉਹਨੂੰ ਰੱਖ ਲਈਏ ਸਾਊਥ ਸੁਡਾਨ ਨੂੰ ਤੇ ਫਿਰ ਹੈਤੀ ਨੂੰ, DRC ਨੂੰ, 102 ਨੰਬਰ ਤੇ ਆਇਆ ਹੈਗਾ।
ਹੂੰ
ਸੋ ਉਹਨਾਂ ਨੇ ਸੀਰੀਅਸ ਕੈਟਾਗਰੀ ਵਿੱਚ ਰੱਖਿਆ।
ਹੂੰ
ਉਹ ਕਹਿੰਦੇ ਵੀ ਜਿਹੜਾ ਭਾਰਤ ਹੈਗਾ ਇੱਕ ਤਾਂ ਇਹਦੇ ਵਿੱਚ ਪਾਵਰਟੀ ਹੈਗੀ ਆ, ਹਨਾ, ਵੀ ਗਰੀਬੀ ਬਹੁਤ ਹੈਗੀ ਆ, ਦੂਜਾ ਚਾਈਲਡ ਮਾਲ ਨਿਊਟ੍ਰੀਸ਼ਨ, ਜਿਹੜੇ ਬੱਚਿਆਂ ਦੀ ਜਿਹੜੀ ਸਿਹਤ ਹੈਗੀ ਆ ਉਹ ਕਿਉਂਕਿ ਉਹਨਾਂ ਨੂੰ ਪੂਰੀ ਖੁਰਾਕ ਨਹੀਂ ਮਿਲਦੀ ਉਹਦੇ ਕਰਕੇ, ਤੀਸਰਾ ਅਨਈਕੁਅਲ ਫੂਡ ਡਿਸਟ੍ਰੀਬਿਊਸ਼ਨ ਆ ਜਿਹੜੀ।
ਜੀ
ਸੋ ਜਿਹੜਾ ਭਾਰਤ ਵਿੱਚ ਜਿਹੜੀ ਹੈਗੀ ਆ ਜਿਹੜੀ ਫੂਡ ਦੀ ਡਿਸਟ੍ਰੀਬਿਊਸ਼ਨ ਆ ਉਹ ਅਨਈਕੁਅਲ ਹੈਗੀ ਆ, ਤੇ ਦੂਸਰਾ ਪੂਅਰ ਜਿਹੜੀ ਪੂਅਰ ਸੈਨੀਟੇਸ਼ਨ ਤੇ ਪੂਅਰ ਜਿਹੜੀ ਪੋਲੀਟੀਕਲ ਇਨਸਟੇਬਿਲਿਟੀ ਹੈ ਉਹਦੇ ਕਰਕੇ ਸਾਰਾ ਇਹ ਜਿਹੜੇ ਗਰਾਊਂਡ ਤੇ ਜਿਹੜੀਆਂ ਸੰਸਥਾਵਾਂ ਗਰੀਬ ਲੋਕਾਂ ਨੂੰ ਅਨਾਜ ਪਹੁੰਚਾਉਣ ਲਈ ਜ਼ਿੰਮੇਵਾਰ ਨੇ, ਉਹ ਬਹੁਤ ਸਾਰਾ ਅਨਾਜ ਨੇ ਜਿਹੜਾ ਰਾਹ ਵਿੱਚ ਹੀ ਵੇਚ ਦਿੰਦੀਆਂ ਨੇ ਤੇ ਉਹ ਗਰੀਬਾਂ ਤੱਕ ਨਹੀਂ ਪਹੁੰਚਦਾ।
ਹੂੰ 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 ਜੀ ਜੀ
ਉਹ ਜਿਹੜਾ ਨਹੀਂ ਪਹੁੰਚਦਾ ਫਿਰ ਉਹ ਗੈਪ ਆ, ਉਹ ਗਰੀਬੀ ਨੂੰ ਹੋਰ ਵਧਾਉਂਦਾ, ਭੁੱਖਮਰੀ ਨੂੰ ਹੋਰ ਵਧਾਉਂਦਾ।
ਹੂੰ
ਤੁਸੀਂ ਦੇਖੋ ਵੀ ਜਿਹੜਾ ਸਭ ਤੋਂ ਥੱਲੇ ਵਾਲਾ ਮੁਲਕ ਹੋਊਗਾ ਉਹ ਸਭ ਤੋਂ ਅਮੀਰ ਹੋਊਗਾ, ਹਨਾ, ਟੌਪ ਵਾਲਾ ਸਭ ਤੋਂ ਗਰੀਬ ਆ।
ਹੂੰ
ਇਟ ਮੀਨਸ 190 95 ਮੁਲਕ ਨੇ, ਭਾਰਤ ਅੱਧ ਵਿੱਚ ਖੜਾ ਹਨਾ, ਭਾਰਤ ਤੋਂ ਅੱਗੇ 101 ਮੁਲਕ ਨੇ।
ਜੀ ਮਤਲਬ ਭਾਰਤ ਅਜੇ ਮਤਲਬ ਉਹ ਇਕੋਨਮੀ ਦੇ ਤੌਰ ਤੇ ਭਾਵੇਂ ਜੇ ਆਪਾਂ ਕਹਿ ਲਈਏ ਕਿ ਪੂਰੀ ਜਿਹੜੀ ਹੈਗੀ ਹੈ ਤੀਜੇ ਚੌਥੇ ਨੰਬਰ ਤੇ ਆ, ਪਰ ਉੱਦਾਂ ਜੇ ਆਪਾਂ ਕਹੀਏ ਕਿ ਥੱਲੇ ਵਾਲੇ ਗਰੀਬੀ ਪੱਧਰ ਤੇ ਜਿਹੜਾ ਉਹ ਬਹੁਤ ਜ਼ਿਆਦੀ ਹੈਗੀ ਆ।
ਹਾਂਜੀ, ਹੁਣ ਦੇਖੋ ਵੀ ਜੇ ਇੱਕ ਨੰਬਰ ਤੇ ਜਿਹੜਾ ਸਭ ਤੋਂ ਭੁੱਖਮਰੀ ਦਾ ਸ਼ਿਕਾਰ ਆ ਉਹਨੂੰ ਆਪਾਂ ਸੋਮਾਲੀਆ ਨੂੰ ਲਈਏ, ਤੇ ਜਿਹੜਾ 190 ਨੰਬਰ ਆ ਉਹ ਆਪਾਂ ਕਿਸੇ ਵੀ ਵੈਸਟਰਨ ਕੰਟਰੀ ਨੂੰ ਲੈ ਲਈਏ, ਅਮਰੀਕਾ ਲੈ ਲਓ, ਬ੍ਰਿਟੇਨ ਲੈ ਲਓ, ਵੀ ਉਹ ਪਹਿਲੇ ਨੰਬਰ ਤੇ ਆ, ਵੀ ਉੱਥੇ ਕੋਈ ਭੁੱਖਮਰੀ।
ਹੂੰ ਜੀ ਜੀ
It means ਕਿੰਨੇ ਸਾਰੇ ਮੁਲਕ ਨੇ, 90 95 ਮੁਲਕ ਨੇ ਜਿਨ੍ਹਾਂ ਨੂੰ ਛੱਡ ਕੇ ਫਿਰ ਭਾਰਤ ਦਾ ਨੰਬਰ ਆਉਂਦਾ। It means ਉਹ ਅੱਧ ਵਿਚਾਲੇ ਹੈਗਾ, ਬਹੁਤ ਸੀਰੀਅਸ ਸਿਚੁਏਸ਼ਨ ਵਿੱਚ ਹੈ। ਜੇ ਭਾਰਤ ਨੇ ਸੀਰੀਅਸ ਸਿਚੁਏਸ਼ਨ ਚੋਂ ਨਿਕਲਣਾ, ਘੱਟੋ ਘੱਟ ਇਹਦਾ ਨੰਬਰ ਭੁੱਖਮਰੀ 'ਚ 165 ਜਾਂ 170 ਦੇ ਕਰੀਬ ਚਾਹੀਦਾ। 170 ਤੋਂ ਬਾਅਦ ਵਾਲੇ ਮੁਲਕ ਨੇ ਜਿਹੜੇ, ਉਹ ਮੰਨੇ ਜਾਣਗੇ ਵੀ ਇਹਨਾਂ ਵਿੱਚ ਭੁੱਖਮਰੀ ਨਹੀਂ ਹੈ। ਸੋ ਜੇ 70 ਸਾਲਾਂ ਵਿੱਚ ਭਾਰਤ 75 ਸਾਲਾਂ ਵਿੱਚ ਆਪਣੇ ਮੁਲਕ ਚੋਂ ਭੁੱਖਮਰੀ ਨਹੀਂ ਕੱਢ ਸਕਿਆ, ਤੇ ਜਿਹੜੇ ਲੋਕ ਇਹ ਦਾਅਵਾ ਕਰਦੇ ਆ ਅਸੀਂ ਪਿਛਲੇ 10-15 ਸਾਲ 'ਚ 70 ਸਾਲਾਂ ਦੀ ਗਰੀਬੀ ਕੱਢ ਦਿੱਤੀ ਆ, ਤਾਂ ਉਹ ਇਹਨਾਂ ਖਬਰਾਂ ਨੂੰ ਸਾਹਮਣੇ ਰੱਖਣ ਵੀ ਅੱਜ ਵੀ 102 ਨੰਬਰ ਹੈ ਔਰ ਸੀਰੀਅਸ ਕੈਟਾਗਰੀ ਵਿੱਚ ਹੈ ਜਿਹੜਾ ਉਹ ਭਾਰਤ ਨੂੰ ਰੱਖਿਆ ਗਿਆ।
ਜੀ ਬਿਲਕੁਲ ਜੀ।